ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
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 ਇਹਨਾਂ ਨੇ ਮੂੰਹ ਲਏ ਹੈ ਢੱਕ।
ਨਹੀਂ,
ਇਹ ਹੋ ਗਏ ਸਾਡੇ ਨੂੰ ਵੱਖ।
ਕੀ ਬਿਮਾਰੀ, ਮੂੰਹ ਢੱਕੇ ਆ?
ਇਹ ਕਹਿੰਦੇ ਸਾਡੀ ਵੀਡੀਓ 'ਚ ਨਾ ਆਵੇ ਫੋਟੋ।
ਅਸੀਂ ਵੀ ਵੀਡੀਓ 'ਚ ਨਹੀਂ ਆਉਣਾ ਕਿਉਂਕਿ ਸਾਨੂੰ ਇਹ ਵਲੌਗ ਬਣਾਦੇ ਨਵੇਂ ਫੋਨ 'ਚ, ਸਾਨੂੰ ਕੋਈ ਨਵੇਂ ਫੋਨ ਦੀ ਪਾਰਟੀ ਨਹੀਂ, ਕੋਈ ਕੁਛ ਨਹੀਂ। ਆਪਣੀ ਨੂੰਹਾਂ ਨੂੰ ਪਾਰਟੀ ਦੇ
ਅੱਜ ਤੇ ਪੁੱਤ ਲੈ ਕੇ ਆਏ ਆ, ਬਾਲਟੀਆਂ ਮਿਲਣਗੀਆਂ।
ਇਹ ਗੱਲ ਝੂਠੀ
ਤੇ ਤੁਹਾਨੂੰ ਪਲਾਸਟਿਕ ਦੀਆਂ ਬਾਲਟੀਆਂ ਵੀ ਮਿਲਣਗੀਆਂ।
ਅਸੀਂ ਇਸੇ ਕਰਕੇ ਆਉਣਾ ਹੀ ਨਹੀਂ ਵਲੌਗ 'ਚ ਜਿੰਨਾ ਤੱਕ ਸਾਨੂੰ ਪਾਰਟੀ ਨਹੀਂ ਮਿਲਦੀ।
ਤੇ ਦੱਸ ਹੁਣ ਪੁੱਤ ਇੱਥੇ ਬੈਠੇ ਕਰ ਰਹੇ ਨੇ।
ਮੇਰੀ ਗੱਲ ਸੁਣ ਲਓ ਨੀ ਕੁੜੀਓ।
ਲੈ ਕੇ ਆਉਂਦੇ ਕੋਈ ਨਾ ਕੋਈ।
ਇਹ ਮੂੰਹ ਪਤਾ ਕਿੰਨਾਂ ਨੇ ਢੱਕੇ ਹੁੰਦੇ ਜਦੋਂ ਵੀਡੀਓ ਆਉਂਦੀਆਂ ਵਾ?
ਹਾਂ।
ਚੋਰਨੀਆਂ ਦੇ।
ਕੋਈ ਚੱਕਰ ਨਹੀਂ।
ਕਰੋ ਨੰਗੇ ਜੋਤੀ।
ਅਸੀਂ ਹੁਣ ਚੋਰਨੀਆਂ ਰਹਿਣ ਦੇ, ਸਾਨੂੰ ਤੂੰ ਪਾਰਟੀ ਲਿਆ, ਅਸੀਂ ਆਪੇ ਸ਼ਰੇਆਮ ਹੋ ਜਾਂਗੇ। ਹਾਂ, ਆਪਣੀ ਨਹੀਂ ਨੂੰਹਾਂ ਨੂੰ ਪਾਰਟੀ ਦੇ ਆਈ ਹੈ ਤੇ ਧੀਆਂ ਵਾਲੀ ਕੰਜੂਸੀ ਕਰਨੀ।
ਨਹੀਂ, ਨੂੰਹਾਂ ਨੂੰ ਕਿਹੜੀ ਬਾਲਟੀ ਦੇ ਆਈ ਆ?
ਕਿਉਂ ਨਹੀਂ ਨੂੰਹਾਂ ਡੱਬੇ ਦੇ ਨਾਲ ਕੇਕ।
ਅਜੇ ਨੂੰਹਾਂ ਕਰਨ ਨਾ ਹੋਰ ਹੁੰਦੀ। ਇਹ ਸਾਡੀਆਂ ਧੀਆਂ ਹੋ ਕੇ ਸਾਡੇ ਨਾਲ ਇਦਾਂ ਨਹੀਂ ਕਰਨੇ।
ਆਪਾਂ ਨਹੀਂ, ਸਾਡਾ ਚੱਲਦਾ ਵਾ, ਸਾਨੂੰ ਪਾਰਟੀ ਦੇਂਗੇ ਤੇ ਵਲੌਗ ਚ ਆਉਣਾ, ਨਵੇਂ ਫੋਨ ਦੇ ਵਲੌਗ ਚ ਨਹੀਂ।
ਕੱਲ ਨੂੰ ਪਾਰਟੀ ਖਵਾਲ ਦਾਂਗੇ, ਬੂਥੇ ਨੰਗੇ ਕਰ ਲੋ।
ਕੱਲ ਨੂੰ ਵੀਡੀਓ ਨਹੀਂ ਬਣਨੀ।
ਪਰਸੋਂ ਆਉਣਾ।
ਚੱਲ ਪਰਸੋਂ ਖਵਾਲ ਦਾਂਗੇ, ਪੱਕਾ ਪੱਕਾ।
ਇਹ ਸਾਰਾ ਜਿਹੜਾ ਹੋਣ ਡਿਆ ਵਾ ਨਾ ਕੰਮ, ਇਹ ਤਾਂ ਕਰਕੇ ਨਾ ਮੂੰਹ ਢੱਕੇ ਆ ਵੀ ਅੰਕਲ ਹੋਣਾਂ ਲਿਆ ਨਵਾਂ ਫੋਨ 28,000 ਦਾ।
ਮੈਂ ਚਾਹ ਥੱਲੇ ਪੀਣੀ ਆ।
ਇਹ ਕਹਿਣ ਡੇ ਵੀ ਅਸੀਂ ਮੂੰਹ ਮਿੱਠਾ ਕਰਨਾ ਤਾਂ ਅੰਕਲ ਨੇ ਡੱਬਾ ਲਿਆਂਦਾ, ਤਾਂ ਕਰਕੇ।
ਆਵੇ ਚਾਹ ਪੀਂਦੀ ਆ, ਵੇ ਵੇ ਚਾਹ। ਮੂੰਹ ਪਰ ਅੱਜ ਨੰਗੇ ਰੱਖ ਪੀ ਪੀ ਚਾਹ।
ਕੱਪ ਭਰੇ ਆ।
ਤੁਹਾਨੂੰ ਦੇਖਦੇ ਆ ਵਿੱਚੋਂ ਦੀ ਕੱਪ ਭਰੇ।
ਹੋਰ ਦੀਦਾ ਚੰਗੀਆਂ।
ਵੇਖ ਲਾ ਮਨਪ੍ਰੀਤ, ਅੱਜ ਕੱਲ ਕੋਈ ਕਿਸੇ ਨੂੰ ਵੇਖ ਕੇ ਜਰਦਾ ਵਾ ਓਦਾਂ? ਵੇਖ ਲਾ, ਅਸੀਂ ਫੋਨ ਲਿਆ ਤੇ ਮਾਸਾ ਨਹੀਂ ਜਰੀਆਂ, ਕਿਤੇ ਸੜ ਕੇ ਹੀ ਮਰ ਗਈਆਂ।
ਕੋਈ ਚੱਕਰ।
ਸਤਿ ਸ੍ਰੀ ਅਕਾਲ ਜੀ।
ਪਾਰਟੀ ਦੇ ਦੇ, ਅਸੀਂ 10 ਵਜੇ
ਇਹ ਚੀਜ਼ਾਂ ਜਰਨ ਵਾਲੀਆਂ ਹੀ
ਨਹੀਂ, ਉਹ ਤੁਹਾਡੀ ਸੋਚ ਆ, ਤੁਹਾਨੂੰ ਜੋ ਲੱਗਦਾ ਤੁਸੀਂ ਸੋਚੀ ਜਾਓ।
ਮੈਂ ਵੀ ਢੱਕ ਲਾ ਮੂੰਹ ਤੂੰ ਵੀ। ਚੰਗੀ ਰਹਿ, ਢੱਕ ਲਾ ਮੂੰਹ ਤੂੰ ਵੀ।
ਨਹੀਂ, ਸਾਡੇ ਦੂਜੀ ਵੀਡੀਓ 'ਚ ਵੇਖ ਲੈਣਾ।
ਮੂੰਹ ਉਹ ਮਨਪ੍ਰੀਤ ਨੇ ਨੀ ਢੱਕਣਾ, ਤੁਸੀਂ ਪਤਾ ਨਹੀਂ ਕਿਹੜੀ।
ਨਹੀਂ, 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 ਪਹਿਲਾਂ ਸੌਂਫ।
ਖਵਾਲਾਂਗੇ ਪਰਸੋਂ ਨੂੰ।
ਆ ਪਰਸੋਂ ਪੱਕਾ?
ਪੱਕਾ।
ਚੱਲ ਆ ਜਾਂਦੇ ਆ ਫੇਰ ਅੱਜ। ਪਰਸੋਂ ਨੂੰ ਪਾਰਟੀ ਵੇਖਾਂਗੇ, ਗਵਾਹ ਰਹੇ ਸਾਰੇ ਭੈਣ ਭਰਾ ਵੀ ਇਹ ਮੁੱਕਰਦੇ ਤੇ ਨਹੀਂ।
ਤੁਹਾਡੇ ਸਾਹਮਣੇ ਚਾਹ ਪੀਵਾਂਗੇ।
ਹਾਂ, ਨਹੀਂ, ਪਾਰਟੀ ਚਾਹੀਦੀ ਏ ਕੋਈ।
ਨਾਲੇ ਕਰਾਂਗੇ ਮੂੰਹ ਮਿੱਠਾ ਤੇ ਨਾਲੇ ਬਣਾਵਾਂਗੇ ਵਲੌਗ।
ਵਲੌਗ।
ਆਹੋ। ਫੇਰ ਬਣਾ ਲਾਂਗੇ।
ਟੇਬਲ ਭਰਿਆ ਹੋਣਾ ਚਾਹੀਦਾ, ਨੁੱਕਰ ਕੋਈ ਨਹੀਂ ਖਾਲੀ ਹੋਣੀ ਚਾਹੀਦੀ।
ਭਾਵੇਂ ਰੋਟੀਆਂ ਨਾ ਹੋਵੇ।
ਜਿਆਦਾ ਮਰਜ਼ੀ ਲੈ ਆਓ, ਸਾਨੂੰ ਖਾ।
ਗੱਲ ਸੁਣ, ਆਹੋ, ਚਾਰੇ ਕੱਪ ਪੰਜੇ ਖਿਲਾਰ ਦੋ, ਸਾਨੂੰ ਨੁੱਕਰਾਂ ਤੇਰੇ ਟੇਬਲ ਹੁਣੇ ਭਰ ਜਾਣਾ।
ਭਾਵੇਂ ਲੰਚ ਕਰ ਲਓ, ਭਾਵੇਂ ਡਿਨਰ ਕਰ ਲਓ, ਸਾਨੂੰ ਪਾਰਟੀ ਚਾਹੀਦੀ।
ਚੱਲ ਠੀਕ ਆ, ਕੋਈ ਗੱਲ ਨਹੀਂ, ਪਾਰਟੀ ਖਵਾਲ ਦਾਂਗੇ।
ਏਦਾਂ ਕਰਾਂਗੇ, ਕੱਲ ਨੂੰ ਸ਼ਾਮ ਨੂੰ ਬਣਾਵਾਂਗੇ ਸਾਗ, ਨਾਲ ਬਣਾ ਲਿਆਵਾਂਗੇ ਜਵਾਰ ਦੀਆਂ ਰੋਟੀਆਂ।
ਉਹ ਲੈ ਆਇਓ ਤੁਸੀਂ।
ਉਹ ਤਾਂ ਸਾਡੇ ਘਰ ਰੋਜ਼ ਡੂੰਘਾ ਆਉਂਦੇ ਆਂਢ ਗੁਆਂਢ।
ਤੇਰੇ ਘਰ ਹੀ ਆਉਣ ਡਿਆ ਨਾ।
ਅੱਜ ਕੱਲ੍ਹ ਸਾਰੇ ਘਰ ਘਰ ਸਾਗ ਆ।
ਮੇਰੀ ਗੱਲ ਸੁਣੋ।
ਸਪੈਸ਼ਲ ਜਿਹਾ, ਸਪੈਸ਼ਲ ਜਿਹਾ ਕੁਝ ਹੋਵੇ।
ਮੇਰੀ ਗੱਲ ਸੁਣੋ, ਹੁਣ ਗੱਲਾਂ ਹੀ ਕਰੀ ਜਾਣੇ ਕਿ ਆਂਟੀ ਅੰਕਲ ਨੇ ਵਧਾਈ ਵੀ ਦੇਣੀ ਨਵੇਂ ਫੋਨ ਦੀ?
ਵਧਾਈ ਪਾਰਟੀ ਖਾਵਾਂਗੇ ਤੇ ਦਵਾਂਗੇ।
ਉਹ ਵਧਾਈ ਇਹਨਾਂ ਦਿੱਤੀ ਨਹੀਂ, ਵੇਖ ਲਾ।
ਆਹੋ, ਵਧਾਈ ਤੇ ਦਓ ਵੀ ਬਹੁਤ।
ਜਦੋਂ ਕਿਸੇ ਦੇ ਘਰ ਮੁੰਡਾ ਹੁੰਦਾ ਵਾ ਨਾ, ਜਦੋਂ ਕਿਸੇ ਦੇ ਘਰ ਮੁੰਡਾ ਹੋਵੇ, ਪਹਿਲਾਂ ਵੀ ਸਾਣ ਹੁੰਦਾ ਕਿਸੇ ਨੂੰ ਵੀ ਡੱਬਾ ਨਹੀਂ ਆਇਆ ਤੱਕ।
ਹਾਂ। ਉਹ ਪਹਿਲਾਂ ਵਧਾਈ ਤੇ ਮੁੰਡਾ ਹੁੰਦਿਆਂ ਸਾਰੀ ਦੇ ਦਿੰਦੇ ਆ।
ਫੇਰ ਜਣੇਪਾ ਲੈ ਕੇ ਜਾਣਾ।
ਹੈ ਮਾਮੀ ਜੀ?
ਹਾਂ।
ਸਾਡਾ ਤੇ ਆਪ ਇੱਕ ਡੱਬਾ ਪੈਂਡਿੰਗ ਆ।
ਉਹ ਵੀ ਆ ਜਾਣਾ, ਕੋਈ ਗੱਲ ਨਹੀਂ।
ਮੁੰਡਾ ਨਾ ਹੋਵੇ, ਮੁੰਡਾ ਹੋਇਆ ਹੋਵੇ ਤੇ ਜਦੋਂ ਬੰਦਾ ਟੱਕਰਦਾ ਵਧਾਈ ਤੇ ਉਦੋਂ ਦੇ ਦਿੰਦਾ, ਡੱਬੇ ਦੀ ਬਾਅਦ ਦੀਆਂ ਗੱਲਾਂ।
ਅੱਛਾ।
ਮੇਰੀ ਗੱਲ ਸੁਣੋ।
ਅਸੀਂ ਦੇਤੀ ਆ ਵਲੋਗ ਚ, ਪਹਿਲੇ ਵਲੋਗ ਜਦੋਂ ਐਨੀਵਰਸਰੀ ਪਾਈ ਨਾ, ਸੰਧੂਰ ਨਾਲ ਬਣਾਈ, ਉਦੋਂ ਅਸੀਂ ਦੇਤੀ ਉਦੋਂ ਵਲੋਗ।
Gursahib ਜੀ, ਸ਼ਰੀਕ ਸਿਹਰੇ ਲਾ ਕੇ ਨਹੀਂ ਢੁੱਕਦੇ, ਹੋਰ ਸਾਰੇ ਕੰਮ ਕਰਦੇ ਆ। ਇਹ ਕਰਦੇ ਆ ਸ਼ਰੀਕਾ ਸਾਡੇ ਨਾਲ, ਠੀਕ ਆ?
ਕੋਈ
ਨਹੀਂ, ਅਜੇ ਧੀਆਂ ਹੋਵੇ ਸਪੀਕਰ ਕਰ
ਕਰਦੀਆਂ ਵਾ ਤੇ ਕੋਈ ਨਹੀਂ, ਫਿਰ ਕੀ ਲੈ ਲੈਣਗੀਆਂ ਮੇਰੇ ਕੋਲ ਫਿਰ।
ਅਸੀਂ ਧੀਆਂ ਵਾਲੇ ਫਰਜ਼ ਨਿਭਾਉਣ ਡਏ ਆ।
ਆਹੋ।
ਦੱਸ।
ਕਹਿੰਦੇ ਧੀਆਂ ਨੀ ਕੋਈ ਬਣਦੀਆਂ ਤੇ ਵੇਲੋ ਆਪ ਸੁੱਕਾ ਹੀ ਫੋਨ ਲਿਆ ਕੇ ਖਾਤਾ, ਡੱਬਾ ਲਿਆਂਦੇ ਨਾਲ।
ਅੱਜ ਦੇ ਫੂਲ ਲਏ ਆ, ਅਸੀਂ ਆਇਆ ਅੱਜ ਹੀ ਤੈਨੂੰ ਵਿਖਾ ਲਿਆ ਤੇ ਅਸੀਂ ਕਿਹੜੇ ਵੇਲੇ ਡੱਬਾ ਲੈ ਆਉਂਦੇ।
ਅੱਜ ਦਾ ਕਿਉਂ?
ਨਹੀਂ ਚੱਲ ਆਇਆ ਭਾਵੇਂ ਥੋੜੇ ਦਿਨਾਂ ਦਾ, ਲੈ ਕੇ ਤੇ ਆਪਾਂ ਅੱਜ ਹੀ ਆਏ ਨਾ ਨਵਾਂ।
ਪਰ ਜੈਨੀ ਲੰਘ ਆਏ ਰਾਜ ਬੜੀਆਂ ਦੁਕਾਨਾਂ ਸੀ।
ਆ ਵੇਖ ਨੀ।
ਬਰਗਰ ਹੱਟ ਵੀ ਹੈਗੇ ਸੀ ਹਨਾ।
ਹੁਣ ਉਹ ਵੀ ਨਾਲ ਦਾ।
ਪਤਾ ਨਹੀਂ ਨਾ ਚੋਇਸ ਕੀ ਹੈ ਤੁਹਾਡੀ, ਅਸੀਂ ਲੈ
ਸਮੋਸੇ ਪੁਰਾਣੇ ਹੋ ਗਏ ਆ, ਬਰਗਰ ਹੱਟ ਸਕਾਈ ਲੈਟ ਖੋਲਿਆ, ਬੜਾ ਕੋ ਖੁੱਲਿਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਬਰਗਰ ਹੱਟ ਖਵਾ ਦਾਂਗੇ ਤੁਹਾਨੂੰ ਬਰਗਰ ਹੀ।
ਤੁਸੀਂ ਇਹ ਪਹਿਲਾਂ ਅਸੀਸਾਂ ਦਿਓ ਸਾਨੂੰ ਵੀ ਸਾਡੇ ਵਲੋਗ ਵੱਧ ਤੋਂ ਵੱਧ ਚੱਲਣ ਤੇ ਫਿਰ ਤੁਸੀਂ ਜੋ ਕਹੀ ਜਾਓਗੇ ਉਹ ਤੁਹਾਨੂੰ।
ਹਾਂ।
ਬੀਬੀ ਚੱਲਣ ਦੀ ਗੱਲ ਕਰਦੀ, ਵਲੋਗਾਂ ਨੇ ਤੇ ਦੌੜ ਲਾਉਣੀ ਵੇਖੀ ਘੋੜਿਆਂ ਵਾਂਗੂ ਤੂੰ ਤਾਂ
ਤੁਹਾਡੇ ਵਲੌਗ ਚੱਲਣ ਤੇ ਅਸੀਂ ਆਪਣੀਆਂ ਵੀਡੀਓ ਤੁਹਾਡੇ ਕੋਲ ਸ਼ੇਅਰ ਕਰਾਇਆ ਕਰੀਏ।
ਹਾਂ ਠੀਕ ਆ ਜੀ, ਆਹੀ ਤੁਹਾਡਾ ਉਹ ਕਰਿਆ ਕਰਾਂਗੇ ਜਿਹੜਾ ਕੀ ਕਹਿੰਦੇ ਹੁੰਦੇ ਆ।
ਕੋਲੈਬੋਰੇਸ਼ਨ।
ਹੈਂ?
ਕੋਲੈਬੋਰੇਸ਼ਨ।
ਨਹੀਂ, ਉਹ ਕੋਲੈਬੋਰੇਸ਼ਨ ਕੀ ਨਹੀਂ, ਜਿਹੜਾ ਤੁਸੀਂ ਕਈ ਵਾਰ ਕਹਿੰਦੇ ਨਾ ਵੀ ਸਾਡਾ ਆਹ ਕਰ ਦੋ।
ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਅੱਛਾ।
ਹਾਂ, ਕੋਲੈਬੋਰੇਸ਼ਨ ਦਾ ਹੁੰਦਾ।
ਉਹਦਾ ਫਾਇਦਾ ਵਾ? ਉਹ ਕੀ ਹੁੰਦਾ, ਕੋਲੈਬੋਰੇਸ਼ਨ ਕੀ ਹੁੰਦਾ ਵਾ?
ਜਿੰਨੀ ਤੁਹਾਡੀ ਵੀਡੀਓ ਚੱਲਣੀ ਓਨੀ ਸਾਡੀ ਚੱਲਣੀ।
ਅੱਛਾ ਅੱਛਾ, ਚੱਲ ਕੋਈ ਨਹੀਂ ਫਿਰ, ਚਲੋ ਬਾਬਾ ਕਿਰਪਾ ਕਰੇ ਸਾਡੇ ਜ਼ਿਆਦੇ ਵਲੋਗ ਚੱਲਣ, ਫਿਰ ਅਸੀਂ ਵੀਡੀਓ ਵੀ ਜ਼ਿਆਦੀਆਂ ਬਣਾਈਏ ਹਨਾ।
ਕੋਲੈਬੋਰੇਸ਼ਨ ਚ ਤਿੰਨ ਤਿੰਨ ਚਾਰ ਚਾਰ ਵਲੋਗ।
Gursahib Singh, ਤੁਸੀਂ ਵੀ ਆ ਜਾਓ ਇੱਥੇ, ਮੈਂ ਵੀ ਵਿੱਚ ਆ ਜਾ ਮਾਸਾ ਵਲੋਗ ਦੇ।
ਬਸ ਆਂਟੀ ਨੂੰ।
ਚੱਲ ਤੈਨੂੰ ਬਥੇਰਾ ਲੋਕਾਂ ਨੇ ਵੇਖਿਆ, ਮੈਨੂੰ ਹੀ ਨਹੀਂ ਵੇਖਿਆ।
ਆ ਤੈਨੂੰ ਚੱਲ ਕੋਈ ਗੱਲ ਨਹੀਂ, ਠੀਕ ਆ।
ਤੁਹਾਡੀ ਆਵਾਜ਼ ਹੀ ਹੋਣੀ ਬਸ ਆਂਟੀ।
ਹਾਂ।
ਹੈਂ?
ਤੇਰੀ ਆਵਾਜ਼ ਹੀ ਜਿੰਦਾਬਾਦ, ਉਦੋਂ ਪਛਾਣ ਲੈਣਾ ਲੋਕਾਂ ਨੇ ਵੀ ਆਂਟੀ ਆ।
ਆਹੋ, ਇਹ ਤਾਂ ਗੱਲ ਹੈ ਹੀ।
ਫਿਰ ਲੋਕਾਂ ਦੇ ਦਿਲਾਂ 'ਚ ਵੀ ਪਿਆਰ ਬਣਾਇਓ ਨਾ ਪਾਰਟੀ ਦੇ ਕੇ ਫੇਰ।
ਆਹੋ, ਉਹ ਤਾਂ ਗੱਲ ਹੈ ਹੀ ਆ।
ਮੈਂ ਹੁਣ ਕਾਪੀ ਪੈਨ ਕੱਢ ਲਿਆ ਵਾ।
ਹਾਂ, ਕਰਨੀਆਂ ਨੋਟ ਸਾਰੀਆਂ ਮੰਗਾਂ।
ਆਹੋ ਵੀ।
ਮੰਗ ਪੱਤਰ ਦੇ।
ਪੁੱਛ ਲਓ ਇੱਕ ਹਫ਼ਤੇ ਪਿੱਛੋਂ ਕੀ ਕੀ ਖਾਇਆ ਕਰਨਾ।
ਪਾਰਟੀ ਨਾ ਆਈ, ਸਿੱਧਾ ਹੀ ਮਾੜੀ ਜਾ ਵੱਜਣਾ।
ਤੇ ਸਗੋਂ ਚੰਗਾ ਵਾ।
ਉਹ ਬਹੁਤ ਵਧੀਆ ਗੱਲ ਹੋਣੀ ਉਦੋਂ ਤੇ।
ਮੈਂ ਤਾਂ ਕਹਿੰਨੀ ਆ ਵੀ ਸਗੋਂ ਤੁਸੀਂ ਜਿੱਦਣ ਘਰ ਆਓਗੇ ਉਦਣ ਵਧੀਆ ਪਾਰਟੀ ਹੋ ਜਾਣੀ ਸਗੋਂ।
ਮੈਂ ਕਿਹਾ ਕਰਮ ਵਾਲਾ ਦਿਨ ਹੋਣਾ ਉਦਣ।
ਮਹਿੰਗਾ ਪੈਣਾ ਈ, ਫਿਰ ਕੁੜੀਆਂ ਘਰ ਜਾਣੀਆਂ ਈ।
ਨਹੀਂ ਮਹਿੰਗਾ ਪੈਂਦਾ, ਨਹੀਂ ਮਹਿੰਗਾ ਪੈਂਦਾ।
ਨਾਲ ਜਾਈ ਨੇ ਵੀ ਜਾਣਾ ਈ ਆ।
ਗੱਲ ਸੁਣ ਇੱਕ ਮਿੰਟ।
ਆਹੋ।
ਨਹੀਂ, ਓਦਾਂ ਮੇਰੀ ਗੱਲ ਸੁਣੋ।
ਨਾਲ ਜਾਈ ਨੇ ਵੀ ਜਾਣਾ ਈ ਆ।
ਕੋਈ ਨਹੀਂ, ਜਵਾਈ ਜਾਊ, ਕੋਈ ਗੱਲ ਨਹੀਂ। ਮਹਿੰਗਾ ਨਹੀਂ ਮੈਨੂੰ ਪੈਣਾ ਮਾਸਾ ਵੀ, ਭਾਵੇਂ ਇੱਕ ਵਾਰ ਛੱਡ ਕੇ ਦੋ ਦੋ ਵਾਰ ਆਓ, ਪਰ ਇੱਕ ਗੱਲ ਹੀ ਉਹ ਮੂੰਹ ਅੱਡਿਆਂ ਮੱਖੀਆਂ ਪੈਣੀਆਂ ਈ ਓ।
ਨਹੀਂ, ਇਹ ਅੱਡਣਾ ਹੀ ਉਹਨਾਂ ਕੋ।
ਆ ਓਨਾ ਕੀ ਅੱਡਿਓ, ਓਨਾ ਕੀ ਚੰਗਾ ਜਿੰਨਾ ਕਿ ਤੁਸੀਂ ਆਖੋ ਵੀ ਸਾਡੀ ਮਾਂ ਜਿਹੜੀ ਸਾਨੂੰ ਹੈਂ।
ਆਈ ਨਾਲ ਨਾਲ।
ਚਮੱਕੇ ਹੀ ਮਰਾਉਣੇ ਆ ਮੂੰਹ ਦੇ ਇਹਨੇ।
ਆਹੋ।
ਆਹੋ।
ਲੈ ਜੋਤੀ, ਤੇਰੀ ਮਾਂ ਆ ਗਈ ਆ, ਹੁਣ ਉਹਦੇ ਕੋਲ ਮੰਗ ਲਾ ਦੋ।
ਆਹੋ।
ਆ ਜਾਓ,
ਆ ਜਾਓ ਆਂਟੀ ਤੁਸੀਂ ਵੀ ਆ
ਆ ਜਾਓ ਜੀ,
ਇੱਥੇ ਆ ਜਾਓ।
ਜਾਓ।
ਆਂਟੀ, ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ ਬੀਬੀ, ਆ ਜਾ।
ਸਤਿ ਸ਼੍ਰੀ ਅਕਾਲ ਤਾਈ, ਇੱਥੇ ਆ ਜਾਓ।
ਸਤਿ ਸ਼੍ਰੀ ਅਕਾਲ।
ਆ ਜਾਓ ਬਲੌਗ 'ਚ ਤੁਸੀਂ ਵੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਭੈਣ, ਹੁਣ ਕੀ ਰਹਿ ਗਿਆ?
ਜੋਤੀ ਦੀ ਮਾਂ ਆ ਗਈ ਪਹਿਲੋਂ ਹੀ ਮਿਲਣ ਵਾਸਤੇ।
ਹਾਂ,
ਭੈਣ, ਹੁਣ ਕੀ ਰਹਿ ਗਿਆ?
ਬਹਿ ਜਾ। ਹੁਣ ਕੁਛ ਨੀ।
ਚੱਲ ਫੇ ਚਲੀਏ, ਦੌੜੀਏ, ਚਲੋ ਚਲੋ।
ਕੀ ਕਰਦੇ ਹੋ?
ਕੁਛ ਨੀ, ਸਬਜ਼ੀ ਸੁਬਜ਼ੀ ਬਣਾ ਕੇ ਆਈ।
ਆਂਟੀ, ਤੁਹਾਡੀ ਵੀ ਚਾਹ ਠੰਡੀ ਹੋਣ ਡਈ ਜੇ।
ਬਣਾਏ ਹੋ?
ਆ ਬਣ ਗਈ।
ਸਬਜ਼ੀ ਬਣ ਗਈ ਆ?
ਚਲੋ ਆਓ, ਫੁਲਕੇ ਪਕਾਈਏ ਤੇ ਖਾਈਏ।
ਚੱਲ ਕੋਈ ਨਾ।
ਆ
ਹਾਂ।
ਲੋ ਵੀ ਸੱਦਾ ਇਧਰੋਂ ਵੀ ਆ ਗਿਆ।
ਹਾਂ, ਸਾਰੇ ਜਾਣੇ।
ਰੋਟੀਆਂ ਨਾਲ।
ਲੋਹ ਹੀ ਪਾਉਣੀ ਪੈਣੀ, ਲੋਹ ਹੀ ਹੁਣ।
ਆਂਟੀ ਨੇ ਅਜੇ ਨੋਕੀਆ 1200 ਦਾ ਲਿਆ ਤਾਂ ਵੀ ਸੱਦਾ ਦੇ ਦਿੱਤਾ ਸੀ ਰੋਟੀ ਦਾ, ਤੇ ਇੱਧਰ ਵੇਲਾ ਏਡਾ ਵੱਡਾ ਫੋਨ ਆਇਆ
ਆਹੋ।
ਬੀਬੀ ਨੇ ਫੋਨ ਲੈ ਲਿਆ ਵਾ?
ਪਾਪੇ ਵਾਸਤੇ।
ਆਹੋ।
ਹੋਰ
ਬੀਬੀ ਦੇ ਪਤਾ ਨੀ ਕਿਹੜੀ ਦੁਕਾਨ ਤੇ ਛੱਡ ਆਉਂਦੀ, ਬਾਅਦ ਚ ਵਕਤ ਪਾ ਦਿੰਦੀ ਤਿੰਨਾਂ ਚਾਰਾਂ ਘਰਾਂ
ਚੁੱਪ।
ਹਾਂ,
ਨੂੰ।
ਹਾਂ।
ਉਹ ਰਹਿ ਗਿਆ ਦੁਕਾਨ ਤੇ, ਰਹਿ ਗਿਆ ਕਿੱਥੇ ਪਹਿਲਾਂ
ਨਹੀਂ, ਹੁਣ ਨਵਾਂ ਲਿਆ ਵਾ?
ਤੇ ਬਥੇਰੇ
ਆਹੋ।
ਇਹ
ਨਵੇਂ ਲੈਂਦੇ।
ਫੇਰ।
ਨਵਾਂ ਲਿਆ ਹੁਣ ਫਿਰ?
ਹਾਂ, ਫੇਰ ਨਵਾਂ ਲਿਆ ਕੇ।
ਹੋਰ ਮੈਂ ਤਾਂ ਅੱਗੇ
ਮੈਂ ਕਿਹਾ
ਮੈਂ ਤੇ ਪੰਜ ਛੇ ਗਵਾਏ ਆ,
ਕਹਿਣੀ ਵੇਖ ਲਓ।
ਹਾਂ,
ਇਸ ਤਰ੍ਹਾਂ ਹੀ ਝੋਲੀ 'ਚ ਰੱਖ ਲੈਨੀ ਆ ਤੇ ਜਦੋਂ ਉੱਠਦੀ ਆ ਤੇ ਉਹ ਕਿਤੇ
ਉਹ ਚੇਤਾ ਭੁੱਲ ਜਾਂਦਾ।
ਆਂਟੀ, ਮੇਰੇ ਨਾਲ ਵੀ ਇਹੋ ਹਾਦਸਾ ਹੋਇਆ।
ਡਿੱਗ ਪੈਂਦੇ ਆ ਫਿਰ। ਹਾਂ।
ਅੰਮ੍ਰਿਤਸਰ ਗਈ ਮੈਂ ਹਰਿਮੰਦਰ ਸਾਹਿਬ, ਤੇ ਵੀਡੀਓ ਵਾਡੀਓ ਫੋਟੋਆਂ ਫੋਟੋਆਂ ਨਿਆਣੇ ਦੇ ਖਿੱਚ ਕੇ ਤੇ ਇੱਥੇ ਝੋਲੀ 'ਚ ਰੱਖ ਲਿਆ।
ਅੱਛਾ।
ਜਦੋਂ ਉੱਠਣ ਲੱਗੀ ਉਹ ਸਾਈਡ ਤੇ ਡਿੱਗ ਗਿਆ, ਉੱਥੇ ਪਿਆ ਰਹਿ ਗਿਆ।
ਇਸ ਤਰ੍ਹਾਂ ਹੀ ਮੇਰੇ ਨਾਲ ਧੀਏ ਹੁੰਦੇ।
ਮੁੜ ਕੇ ਜਦੋਂ ਹਰਿਮੰਦਰ ਸਾਹਿਬ ਪਹੁੰਚ ਕੇ, ਮੁੜ ਕੇ ਜਦੋਂ ਸਟੇਸ਼ਨ ਤੇ ਗਈ, ਗੱਡੀ ਲੰਘ ਗਈ।
ਉਦੋਂ ਨਵੇਂ ਨਵੇਂ ਚੱਲੇ ਸੀ ਐਂਡਰਾਇਡ ਫੋਨ।
ਬੀਬੀ, ਨਿੱਕਾ ਜਿਹਾ ਨਾ ਪਰਸ ਰੱਖਿਆ ਕਰ ਨਿੱਕਾ ਜਿਹਾ, ਕਿ ਤੂੰ ਉਹਦੇ ਵਿੱਚੋਂ ਨਾ ਕੱਢਿਆ ਕਰ। ਜਦੋਂ ਫੋਨ ਆਉਂਦਾ ਉਦੋਂ ਕੱਢਿਆ, ਫੇਰ ਰੱਖ ਲਿਆ ਵਿੱਚੇ।
ਨਾ ਨਾ, ਬੀਬੀ ਨੂੰ ਦੇ ਦਿੰਦੇ ਆ ਜਿਹੜੇ ਉਹ ਪੂਨਿਓ ਮੈਂ ਲਿਆਇਆ ਸੀ।
ਪਹਿਲਾਂ ਸੁਣਦੇ ਕਿੱਥੇ ਹੁੰਦੇ ਸੀ?
ਹਾਂ।
ਉਹ ਗਲ 'ਚ ਹੀ ਪਾਉਣੀ ਡੋਰੀ ਆ, ਬਾਹਲੀ
ਪੂਨਿਓ ਥੋੜਾ ਲਿਆਂਦੇ ਸੀ,
ਸੁਣਦੇ ਨਹੀਂ
ਵਧੀਆ ਚੀਜ਼।
ਬਾਹਰੋਂ ਲਿਆਂਦੇ ਸੀ ਉਹ ਤੇ।
ਉਹ ਪੂਨਿਓ ਮਿਲ ਜਾਂਦੇ।
ਤਾਂ ਉਹਦੇ ਨਾਲ ਵੀ ਜਦੋਂ ਸੁਣਿਆ ਫੇਰ ਥੱਲੇ
ਪਹਿਲਾਂ ਆਂਟੀ।
ਬੀਬੀ, ਉਹ
ਰੱਖ ਲਈ।
ਉਹ ਬਸ ਫੋਨ ਵਾਸਤੇ ਹੀ ਆ, ਉਹ ਫੋਨ ਵਾਸਤੇ ਹੀ ਆ।
ਡੋਰੀ ਲੱਗੀ ਆ ਨਾਲ।
ਇਹ ਛੋਟਾ
ਅੱਛਾ।
ਉਹ ਨਿੱਕੇ ਨਿੱਕੇ ਫੋਨ ਵਾਸਤੇ ਹੀ
ਫੋਨ ਪਾਉਣਾ ਗਲ ਦੇ ਵਿੱਚ ਹੀ,
ਉਹ
ਆ ਉਹ।
ਵਿੱਚ ਹੀ ਪਾ ਛੱਡਣੀ ਆ, ਉੱਥੋਂ ਹੀ ਕੱਢਣਾ, ਉੱਥੋਂ ਹੀ ਸੁਣ ਕੇ ਫੇਰ ਵਿੱਚ ਪਾ ਦੇਣਾ।
ਡੋਰੀ ਹੁੰਦੀ ਆ।
ਅੱਛਾ।
ਆਂਟੀ, ਨਹੀਂ ਨਹੀਂ ਬੀਬੀ,
ਜਿੱਦਾਂ ਗੁਥਲੀ ਨਹੀਂ ਹੁੰਦੀ, ਏਦਾਂ ਦਾ ਵਾ ਨਿੱਕਾ ਜਿਹਾ।
ਅੱਛਾ ਅੱਛਾ।
ਉਹ ਨਾ ਕਰੀ, ਉਹ ਹਾਰਟ ਦਾ ਨੁਕਸ ਹੁੰਦਾ ਹੀ, ਫਿਰ ਤੇਰੇ ਦਿਲ ਲਾਗੇ ਰਹਿਣਾ ਹੀ ਫੋਨ, ਉਹ ਨਾ ਕਰੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਨਹੀਂ ਗੱਲ।
ਨਾ। ਆਂਟੀ ਪਹਿਲਾਂ
ਨਹੀਂ, ਅਸੀਂ ਬੀਬੀ ਦੇ ਦੋਖੀ ਆ ਕਿਤੇ।
ਹਾਂ।
ਆਂਟੀ, ਪਹਿਲਾਂ ਫੋਨ ਨਹੀਂ ਸੀ ਨਾ ਹੁੰਦੇ, ਤੇ ਇਸ ਮੇਰਾ ਜਦੋਂ ਨਾ ਹੋਈ ਇੰਗੇਜਮੈਂਟ ਹੋਈ, ਸਭ ਤੋਂ ਪਹਿਲਾਂ ਮੈਨੂੰ ਇਹਨਾਂ ਨੇ ਫੋਨ ਲੈ ਕੇ ਦਿੱਤਾ, ਤੇ ਇਹਨਾਂ ਨੇ ਗਿਫਟ ਘੱਲਿਆ ਤੇ ਮੈਨੂੰ ਨਹੀਂ ਪਤਾ ਵਿੱਚ ਫੋਨ ਵਾ।
ਹੂੰ। ਹਾਏ ਹਾਏ, ਅੱਛਾ।
ਮੈਂ ਨਾ ਇਹ ਨਾ ਵਰਤ ਲੈ ਕੇ ਆਏ, ਮੇਰਾ ਪਹਿਲਾ ਵਰਤ ਲੈ ਕੇ ਆਏ ਪੇਕੇ ਘਰ।
ਹੂੰ। ਹੂੰ।
ਮੈਂ ਨਾ ਭੱਜ ਭੱਜ ਕੇ ਨਾ ਰੋਟੀ ਪਾਣੀ ਫੜਾਉਣ ਦੀ ਲਾਗੇ, ਇਹਨਾਂ ਨੇ ਰਿੰਗ ਟੋਨ ਤੇ ਲਾਈ ਸਤਿ ਸ੍ਰੀ ਅਕਾਲ ਜੀ।
<laughs>
ਮੈਂ ਆਖਾਂ, ਸਤਿ ਸ੍ਰੀ ਅਕਾਲ ਕੌਣ ਕੌਣ ਬੁਲਾਉਂਦਿਆ ਵਾ?
ਨਹੀਂ, ਵਿਆਹ ਤੋਂ ਪਹਿਲੋਂ ਆਏ ਲੈ ਕੇ?
ਵਿਆਹ ਤੋਂ ਪਹਿਲਾਂ ਵਰਤ ਲੈ ਕੇ ਆਏ ਨਾ ਪੇਕੇ ਘਰ।
ਕੌਣ ਕੌਣ ਆਇਆ?
ਇਹਨਾਂ ਦੇ ਮੰਮਾ, ਇਹਨਾਂ ਦੀ ਭੈਣਾਂ, ਭਣਵਈਆ, ਏਦਾਂ ਇਹਦਾ ਭਰਾ ਛੋਟਾ, ਤੇ ਸਾਰੇ ਆਏ ਫੈਮਿਲੀ।
ਹੂੰ। ਅੱਛਾ। ਠੀਕ ਆ।
ਬਸ ਮੈਂ ਹੀ ਨਹੀਂ ਗਿਆ।
ਆਹੋ, ਉਹੀ ਮੈਂ ਤਾਂ ਹੀ ਸਮਝਿਆ ਨਾ, ਮੈਂ ਕਿਹਾ ਵੀ।
ਤੇ ਨਾਲ ਤੂੰ ਵੀ ਚੱਲ ਜਾਣਾ ਤੇ ਉੱਥੇ ਕਿਹੜਾ ਫਰਕ ਪੈ ਚੱਲਿਆ ਸੀ।
ਤੇ ਮੁੜ ਕੇ ਨਾ ਘੜੀ ਘੜੀ ਸਤਿ ਸ੍ਰੀ ਅਕਾਲ ਦੀ ਆਵਾਜ਼ ਆਈ ਜਾਵੇ, ਸਤਿ ਸ੍ਰੀ ਅਕਾਲ ਜੀ। ਮੈਂ ਆਖਾਂ, ਹਾਏ, ਸਤਿ ਸ੍ਰੀ ਅਕਾਲ ਦੀ ਆਵਾਜ਼ ਕਿੱਥੋਂ ਆਉਂਦੀ ਆ?
ਹੂੰ। ਹੂੰ।
ਫਿਰ ਜਦੋਂ ਮੈਂ ਨਾ ਫਰਿੱਜ ਤੇ ਰੱਖ ਦਿੱਤਾ ਗਿਫਟ ਆਪਣਾ, ਮੈਂ ਕੰਨ ਲਾਇਆ, ਹਾਏ, ਇਹ ਚ ਤਾਂ ਆਵਾਜ਼ ਸਤਿ ਸ੍ਰੀ ਅਕਾਲ ਦੀ ਆਉਂਦੀ ਆ, ਇਹ ਚ ਕੀ ਹੋਊਗਾ?
ਹੂੰ।
ਮੈਂ ਕੋਈ ਰੇਡੀਓ ਰੂਡੀਓ ਹੋਣਾ।
ਆਹੋ, ਫੇਰ ਫੋਨ ਨਿਕਲਿਆ?
ਜਦੋਂ ਖੋਲ ਕੇ ਵੇਖਿਆ ਫੋਨ।
ਆ ਚਾਅ ਚੜ ਗਿਆ ਫਿਰ।
ਹਾਂ, ਉਦੋਂ ਤੁਹਾਨੂੰ ਪਤਾ ਉਦੋਂ ਇੰਨਾ ਫੋਨ ਨਹੀਂ ਹੁੰਦਾ ਹਨਾ। ਤੇ
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਸਲਾਈਡਰ ਹੀ।
ਵਿਆਹ ਨੂੰ ਹੋ ਗਏ 13 ਸਾਲ ਹੋ ਗਏ, ਕੱਲ ਦੇ 14ਵਾਂ ਲੱਗ ਗਿਆ ਹਨਾ।
ਕੱਲ ਤੁਹਾਡੀ ਮੈਰਿਜ ਐਨਵਰਸਰੀ?
ਨਹੀਂ, 14 15 ਦੀ ਦੱਸੀ ਨੀ।
14 15 ਤਰੀਕ ਦੀ।
ਬੇੜੇ ਮੂੰਹ ਤੁਹਾਡਾ, ਫੇਰ ਗਾਲਾਂ ਖਾਂਦੇ ਜੇ ਆਪ।
ਬੱਚੇ ਕਿੰਨੇ ਆ?
ਮਨਪ੍ਰੀਤ, ਆਪ 14 15 ਦੀ ਮੈਰਿਜ ਐਨਵਰਸਰੀ ਲੰਘ ਗਈ ਤਾਂ ਆਂਦੀ ਕਿਸੇ ਨੂੰ ਦੱਸਿਆ ਨਹੀਂ, ਤੇ ਫਿਰ ਆਪ ਭੁੱਖੀਆਂ ਤੁਸੀਂ।
ਸਾਨੂੰ ਆਪ ਨਹੀਂ ਪਤਾ ਲੱਗਾ।
ਨਾ।
ਸਾਨੂੰ ਅਗਲੇ ਦਿਨ ਪਤਾ ਲੱਗਾ।
ਆਪ
ਮੈਨੂੰ ਕੋਈ ਪਤਾ ਹੀ, ਮੈਂ ਇਹਨਾਂ ਨੂੰ ਦੱਸਿਆ ਨਹੀਂ ਸੀ ਇਹਨਾਂ ਨੇ।
ਚੋਰ। ਅੱਛਾ, ਉਹ ਨਿਆਣਾ ਸੀ ਨਾ, ਕਾਕਾ ਸੀ।
ਮਨਾਈ ਨਹੀਂ।
ਏਦਾਂ ਕਰਕੇ।
ਆਪਾਂ ਨੇ ਕਦੀ ਮਨਾਈ।
ਫਿਰ ਤੁਸੀਂ ਇੱਥੇ ਲਿਆਉਂਦੇ, ਟੀਮ ਮੈਂਬਰਾਂ 'ਚ ਮਨਾਉਂਦੇ ਆਪਣੀ ਮੈਰਿਜ ਐਨਵਰਸਰੀ। ਹਾਂ, ਦੇ ਪਾਰਟੀ ਹੁਣ।
ਮੈਂ ਕੱਲ ਪਾਰਟੀ ਖਵਾਈ ਤੈਨੂੰ ਜੇ ਮੈਂ। ਲੈ, ਤੈਨੂੰ ਮੈਂ ਪਾਰਟੀ ਖਵਾਤੀ, ਤੈਨੂੰ ਚੇਤਾ ਨਾ ਪਤਾ।
ਨਹੀਂ, ਪਾਰਟੀ ਖਵਾਈ ਤੈਨੂੰ ਉਦੋਂ ਲੇਜ ਦਾ ਪੈਕਟ ਤੇ ਇੱਕ ਚਾਕਲੇਟ।
ਹਾਂ, ਉਹ ਪਾਰਟੀ ਹੋ ਗਈ ਕਿ?
ਉਹ ਪਾਰਟੀ ਆ।
20 ਵਿੱਚ ਸਾਗ।
ਲੈ ਤੇ ਹੋਰ ਕਿੰਨੇ
500 600 ਦੀ ਸਰਨਾ।
15 ਚ ਉਹ ਤਾਂ 15 ਹੀ, 20 ਥੋੜੀ।
20।
15।
ਗੁਰਵੱਟੀਆਂ ਵੀ ਚੀਜ਼ਾਂ ਸੀ ਵਿੱਚ।
ਅੱਛਾ, 20 ਹੋ ਗਏ ਫੇਰ ਠੀਕ ਆ।
ਇਹ ਭੈਣ ਭਰਾਵਾਂ ਦੀਆਂ ਦੋਵਾਂ ਦੀ ਪਾਰਟੀ ਹੋ ਗਈ ਕਿ ਦੋਵਾਂ ਨੂੰ, ਇੱਕ ਨੂੰ, ਤੈਨੂੰ ਕੱਲੀ ਨੂੰ ਥੋੜ੍ਹਾ।
ਫਿਰ ਨਾ ਆਂਟੀ, ਉਹ ਫੋਨ ਆਇਆ ਹਨਾ, ਉਹ ਬਾਅਦ ਵਿੱਚ ਵਿਆਹ ਤੋਂ ਬਾਅਦ ਹੋ ਗਿਆ ਖਰਾਬ। ਇਹਨਾਂ ਨੇ ਫਿਰ ਫੋਨ ਲੈ ਕੇ ਦਿੱਤਾ, ਵਾਈਟ ਕਲਰ ਦਾ, ਬੜਾ ਸੋਹਣਾ ਸੀ। ਉਹਦੇ ਤੇ ਆਪਾਂ ਨਾ ਸਕਰੀਨ ਲਾਈ ਸੀ ਜਿੱਪ ਵਾਲੀ, ਏਦਾਂ ਠਾਹ ਨੂੰ ਕਰਨਾ, ਜਿੱਪ ਖੁੱਲ ਜਾਇਆ ਕਰਨੀ।
ਅੱਛਾ।
ਲੋਕ ਖੁੱਲ ਜਾਇਆ ਕਰਨਾ।
ਉਹ ਯਾਨੀ ਕਿ ਐਂਡਰਾਇਡ ਜਿਹੜੇ ਨਵੇਂ ਨਵੇਂ ਚੱਲੇ ਸੀ ਅਜੇ।
ਉਹ ਫੋਨ ਮੇਰਾ
ਇੱਕ ਢੱਕਣ ਜਿਹਾ ਠਾਹ ਨੂੰ ਕਰਦੇ ਹੁੰਦੇ ਸੀ ਇਦਾਂ ਕਰਕੇ।
ਢੱਕਣ ਵਾਲਾ ਲੈ ਕੇ ਦਿੱਤਾ ਸੀ ਇਹਨਾਂ ਨੇ।
ਸਲਾਈਡਰ ਵਾਲਾ ਵੀ ਹੈਗਾ ਸੀ, ਸਲਾਈਡਰ ਵੀ ਹੈਗਾ।
ਅੱਛਾ।
ਜਿਹੜਾ ਪਹਿਲਾਂ ਦਿੱਤਾ ਸੀ ਉਹ ਸਲਾਈਡਰ ਸੀ।
ਬੜੇ ਫੋਨ ਚੱਲ ਪਏ ਹੁਣ ਤੇ ਕੋਈ ਗੱਲ ਨਹੀਂ ਕਰਨ ਵਾਲੀ, ਜਿੱਦਾਂ ਦੇ ਜਿੰਨੇ ਸੂਟ ਚੱਲ ਪਏ ਤੇ ਓਨੇ ਹੀ ਫੋਨ ਚੱਲ ਪਏ ਹੁਣ।
ਹੁਣ ਤੇ ਬਹੁਤ ਗਾਂਹ ਦੀ ਗੱਲ ਹੋ ਗਈ।
ਹੁਣ ਨਹੀਂ ਕੋਈ।
ਚੱਲੀਏ ਭੈਣ ਜੀ, ਚੱਲੀਏ। ਚਲੋ ਬਸ ਕਰੋ ਜੀ, ਸਤਿ ਸ਼੍ਰੀ ਅਕਾਲ।